ਆ ਓਪਨ ਦੀ ਜ਼ਮੀਨ ਆ ਜੀ। ਆ ਦੇਖੋ, ਆ ਓਪਨ ਦੀ ਜ਼ਮੀਨ ਆ। ਆਹ ਸਾਹਮ- ਨਾਲ ਦੇਖੋ ਢਾਣੀਆਂ ਸਾਰੀਆਂ ਸੋਹਣੀਆਂ, ਟਾਹਲੀਆਂ ਟੂਲੀਆਂ ਲਾਈਆਂ ਬਾਈਆਂ ਨੇ। ਇਹ ਪੰਤਾਲੀ ਕਿੱਲੇ ਜ਼ਮੀਨ ਆ ਜੀ ਓਪਨ ਦੀ। ਗੱਡੀ ਖੜੀ ਆਪਣੀ ਰਾਹ ਦੇ ਉੱਤੇ ਤੇ ਆ ਵੀ ਢਾਣੀ ਦੇ ਵਿੱਚ ਆ। ਸੋਹਣੀ ਨੱਕੇ ਵੜਵੀਂ ਜ਼ਮੀਨ ਬਾਈਆਂ ਨੇ ਬਣਾਈ ਆ, ਸੋਹਣੀ ਜ਼ਮੀਨ ਬਣਾਈ ਆ। ਮੋਟਰਾਂ ਲੱਗੀਆਂ ਦੋ ਜੀ ਇਹ 'ਚ ਵੱਡੀਆਂ ਤੇ ਆ ਵੀ ਢਾਣੀ ਇਹਦੇ ਵਿੱਚ ਆ। ਠੀਕ ਹੈ, ਸੋਹਣੀ ਜ਼ਮੀਨ, ਪੱਧਰ ਜ਼ਮੀਨ ਹੈ ਜੀ ਇਹ। ਤੇ ਬਾਈਆਂ ਦਾ ਸੋਹਣਾ ਕੰਮ ਆ ਇਹ। ਆ ਦੇਖ ਲਓ, ਉਹ ਪਰਲੀ ਢਾਣੀ ਤੱਕ ਗਈ ਇਹ, ਆਹ ਢਾਣੀ ਇਹਦੇ ਵਿੱਚ ਆ। ਓਪਨ ਰੇਟੀ ਜ਼ਮੀਨ ਆ। ਆ ਸਾਹਮਣੇ ਦੇਖੋ ਜੀ, ਸ੍ਰੀ ਸੀਮੈਂਟ ਫੈਕਟਰੀ ਨਾਲ ਹੀ ਬਿਲਕੁਲ ਸ੍ਰੀ ਸੀਮੈਂਟ ਫੈਕਟਰੀ ਆ ਤੇ ਬਹੁਤ ਸੋਹਣੀ ਜ਼ਮੀਨ ਆ ਇਹ। ਤੇ ਕੁਛ ਇਹਨਾਂ ਨੇ ਬਾਈਆਂ ਨੇ ਬਾਗ ਵੀ ਲਾ ਰੱਖਿਆ, ਅੰਜੀਰ ਦਾ ਬਾਗ ਲਾ ਰੱਖਿਆ, ਕੁਛ ਅੰਜੀਰ ਦਾ ਬਾਗ ਲਾ ਰੱਖਿਆ ਬਾਈਆਂ ਨੇ। ਆ ਦੇਖੋ, ਆ ਸਾਹਮਣੇ ਜ਼ੂਮ ਕਰਕੇ ਦਿਖਾਉਣਾ, ਆ ਸਾਰਾ ਅੰਜੀਰ ਦਾ ਬਾਗ ਹੈ ਜੀ। ਆ ਅੰਜੀਰ ਦਾ ਬਾਗ ਆ, ਹੁਣ ਕਟਿੰਗ ਕੀਤੀ ਵੀ ਆ। ਆਹ ਸਾਰਾ ਸੱਤ ਅੱਠ ਕਿੱਲੇ ਚ ਅੰਜੀਰ ਦਾ ਬਾਗ ਹੈ। ਆ ਦੇਖੋ ਜੀ, ਸੋਹਣੀ ਜ਼ਮੀਨ ਆ। ਆ ਦੇਖੋ, ਆ ਢਾਣੀ ਆ। ਆ ਬਾਈ ਹੋਰੀ ਪੰਜਾਬ ਤੋਂ ਆਏ ਸੀ ਅੱਜ, ਬਠਿੰਡੇ ਤੋਂ। ਆ ਦੇਖੋ, ਆ ਬਾਈ ਹੋਰੀ ਪੰਜਾਬ ਤੋਂ ਆਏ ਸੀ ਬਠਿੰਡੇ ਤੋਂ ਦੇਖਣ ਵਾਸਤੇ ਤੇ ਦੇਖੀ ਜਾਂਦੇ ਆ। ਤੇ ਸੋਹਣੀ ਆਹ ਦੇਖੋ ਗੱਡੀ ਖੜੀ ਆਪਣੀ, ਸੋਹਣੀ ਜ਼ਮੀਨ ਆ ਜੀ ਆਹ। ਆਸੇ ਪਾਸੇ ਢਾਣੀਆਂ ਦੀ ਲੋਕੇਸ਼ਨ, ਬਹੁਤ ਸੋਹਣੀ ਜ਼ਮੀਨਾਂ ਬਾਈ ਜੀ ਇਹ। ਆਹ ਦੇਖੋ, ਆ ਮੋਟਰਾਂ ਵੱਡੀਆਂ ਦੇਖੋ, ਆ ਪੰਜ ਪੰਜ ਇੰਚੀ ਪ੍ਰੈਸ਼ਰ ਵਾਲੀਆਂ ਮੋਟਰਾਂ ਜੀ ਵੱਡੀਆਂ।